ਅਰਬੀ ਦੇ ਪੱਤਿਆਂ ਦੀ ਇਸ ਡਿਸ਼ ਨੂੰ ਸਾਡੇ ਪੰਜਾਬੀ ਭਾਸ਼ਾ ਵਿੱਚ ਤਾਂ ਪਤੌੜ ਬੋਲਦੇ ਨੇ। ਤੁਹਾਡੀ ਲੈਂਗੁਏਜ ਵਿੱਚ ਇਸ ਨੂੰ ਕੀ ਬੋਲਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹਿਣਾ ਸਾਰੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਗਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਔਰ ਅਗਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਜ਼ਰੂਰ ਫਾਲੋ ਕਰਨਾ। ਅਸੀਂ ਸ਼ੇਅਰ ਕਰਨ ਜਾ ਰਹੇ ਹਾਂ ਅੱਜ ਤੁਹਾਡੇ ਨਾਲ ਅਰਬੀ ਦੇ ਪੱਤਿਆਂ ਦੇ ਪਤੌੜ ਦੀ ਰੈਸਪੀ, ਜੋ ਕਿ ਝਾਰਖੰਡ ਦੀ ਰੈਸਪੀ ਹੈ, ਲੇਕਿਨ ਅੱਜ ਕੱਲ੍ਹ ਸਾਰੀਆਂ ਰੈਸਪੀਜ਼ ਸਾਰੇ ਆਲ ਇੰਡੀਆ ਵਿੱਚ ਹੀ ਫੇਮਸ ਹੋ ਰਹੀਆਂ ਨੇ ਤੇ ਬਹੁਤ ਹੀ ਟੇਸਟੀ ਡਿਸ਼ ਬਣਦੀ ਹੈ। ਅਸੀਂ ਇਹਦੇ ਵਾਸਤੇ ਛੇ ਪੱਤੇ ਅਰਬੀ ਦੇ ਬਾਜ਼ਾਰੋਂ ਲੈ ਆਂਦੇ ਸੀ। ਅਗਰ ਤੁਹਾਡੀ ਕਿਚਨ ਗਾਰਡਨ ਵਿੱਚ ਅਰਬੀ ਉਗਾਈ ਹੋਈ ਹੈ ਤਾਂ ਤੁਸੀਂ ਉੱਥੋਂ ਪੱਤੇ ਤੋੜ ਕੇ ਇਸ ਨੂੰ ਬਣਾ ਸਕਦੇ ਹੋ। ਇਹਦੇ ਵਾਸਤੇ ਜ਼ਰੂਰਤ ਹੈ, ਇੱਕ ਕੌਲੀ ਵੇਸਣ ਦੀ ਲੈਣੀ ਹੈ ਤੁਸੀਂ। ਵੇਸਣ ਥੋੜ੍ਹਾ ਜ਼ਿਆਦਾ ਹੀ ਲੱਗਦਾ ਹੈ, ਮੈਨੂੰ ਦੁਬਾਰਾ ਘੋਲਣਾ ਪਿਆ ਸੀ, ਇਸ ਲਈ ਪਹਿਲਾਂ ਤੁਸੀਂ ਇੱਕ ਕੌਲੀ ਤੋਂ ਥੋੜ੍ਹਾ ਵੱਧ ਵੀ ਲੈ ਸਕਦੇ ਹੋ। ਇਹਦੇ ਵਾਸਤੇ ਅਸੀਂ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ, ਕਿਚਨ ਕਿੰਗ ਮਸਾਲਾ, ਗਰਮ ਮਸਾਲਾ, ਅਜਵਾਇਣ, ਜੀਰਾ, ਧਨੀਆ ਅਤੇ ਚਾਟ ਮਸਾਲਾ ਲੈ ਲਿਆ ਹੈ। ਤੁਸੀਂ ਸਵਾਦ ਅਨੁਸਾਰ ਆਪਣੇ ਮਸਾਲੇ ਜਿਹੜੇ ਆ ਉਹ ਲੈ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ ਸਵਾਦ ਅਨੁਸਾਰ, ਕਸੂਰੀ ਮੇਥੀ, ਹਰਾ ਧਨੀਆ ਅਤੇ ਥੋੜ੍ਹਾ ਜਿਹਾ ਅਸੀਂ ਜਿੰਜਰ ਗਾਰਲਿਕ ਪੇਸਟ ਐਡ ਕਰ ਰਹੇ ਹਾਂ ਟੇਸਟ ਨੂੰ ਵਧਾਉਣ ਵਾਸਤੇ। ਇਹ ਆਪਸ਼ਨਲ ਹੈ, ਨਾ ਵੀ ਕਰੋ ਤੇ ਚੱਲਦਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਹੁਣ ਇਸ ਵੇਸਣ ਦਾ ਘੋਲ ਤਿਆਰ ਕਰਾਂਗੇ। ਸੰਘਣਾ ਜਿਹਾ ਘੋਲ ਤਿਆਰ ਕਰਨਾ ਹੈ, ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਘੋਲ ਤਿਆਰ ਕਰਾਂਗੇ ਤਾਂ ਕਿ ਗੁਠਲੀਆਂ ਨਾ ਬਣਨ। ਇਸ ਤਰ੍ਹਾਂ ਦੀ ਕੰਸਿਸਟੈਂਸੀ ਚਾਹੀਦੀ ਹੈ ਘੋਲ ਦੀ। ਹੁਣ ਇਸ ਨੂੰ ਢੱਕ ਕੇ ਰੱਖ ਦਿਆਂਗੇ ਤੇ ਅਰਬੀ ਦੇ ਪੱਤੇ ਅਸੀਂ ਵਾਸ਼ ਕਰ ਲਏ ਸੀ ਤੇ ਇਹਨਾਂ ਨੂੰ ਅਸੀਂ ਹੁਣ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲਵਾਂਗੇ। ਇਹਨਾਂ ਦੀ ਡੰਟਲ ਜਿਹੜੀ ਹੈ, ਹਾਰਡ ਜਿਹੀ ਹੁੰਦੀ ਹੈ ਜਿਹੜੀ, ਉਹ ਅਸੀਂ ਕੱਟ ਕੇ ਅਲੱਗ ਕਰ ਦਿਆਂਗੇ। ਜਿੱਥੇ ਕਿਤੇ ਵੀ ਤੁਹਾਨੂੰ ਸਖਤ ਡੰਟਲ ਲੱਗੇ, ਉਹਨੂੰ ਤੁਸੀਂ ਕੱਟ ਦੇਣਾ। ਹੁਣ ਅਸੀਂ ਇੱਕ ਪੱਤਾ ਲਾਂਗੇ ਪਹਿਲਾਂ ਤੇ ਉਹਦੇ ਉੱਪਰ ਇਹ ਘੋਲ ਨੂੰ ਪੂਰਾ ਫੈਲਾ ਲਵਾਂਗੇ। ਪੂਰੇ ਪੱਤੇ ਦੇ ਉੱਪਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਆ ਫੈਲਾ ਕੇ ਇਸ ਘੋਲ ਨੂੰ ਲਗਾ ਦੇਣਾ ਹੈ। ਇੱਕ ਪੱਤੇ ਦੇ ਉੱਪਰ ਲਗਾਉਣ ਤੋਂ ਬਾਅਦ ਅਸੀਂ ਦੂਸਰਾ ਪੱਤਾ ਇਹਦੇ ਉੱਪਰ ਰੱਖਾਂਗੇ। ਇਹ ਪੱਤੇ ਕਾਫੀ ਵੱਡੇ ਸੀਗੇ ਤੇ ਤਿੰਨ ਪੱਤਿਆਂ ਦੇ ਹੀ ਰੋਲ ਬਣ ਜਾਏਗਾ। ਇਹਦਾ ਅਸੀਂ ਇੱਕ ਰੋਲ ਬਣਾ ਕੇ ਇਹਨਾਂ ਨੂੰ ਸਟੀਮ ਕਰਾਂਗੇ ਤੇ ਅਗਰ ਪੱਤੇ ਛੋਟੇ ਆ ਤਾਂ ਤੁਸੀਂ ਜ਼ਿਆਦਾ ਵੀ ਯੂਜ਼ ਕਰ ਸਕਦੇ ਹੋ। ਮੈਂ ਤਿੰਨ ਤਿੰਨ ਪੱਤਿਆਂ ਦੇ ਰੋਲ ਬਣਾਏ ਸੀ। ਹੁਣ ਅਸੀਂ ਦੂਸਰਾ ਪੱਤਾ ਉੱਪਰ ਲਗਾ ਕੇ ਉਹਦੇ ਉੱਪਰ ਵੀ ਇਸੇ ਤਰ੍ਹਾਂ ਇਹ ਘੋਲ ਸਾਰੇ ਪੱਤੇ ਦੇ ਉੱਪਰ ਲਗਾ ਦੇਣਾ ਹੈ।
ਘੋਲ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ ਅਤੇ ਚੰਗੀ ਤਰ੍ਹਾਂ ਸਾਰੇ ਜਿਹੜਾ ਹੈ ਉਹ ਫੈਲਾ ਕੇ ਲਗਾਉਣਾ ਹੈ। ਹੁਣ ਅਸੀਂ ਤੀਸਰਾ ਪੱਤਾ ਉੱਪਰ ਲਗਾ ਕੇ ਇਹਦੇ ਉੱਪਰ ਵੀ ਚੰਗੀ ਤਰ੍ਹਾਂ ਇਹ ਘੋਲ ਜਿਹੜਾ ਆ ਉਹ ਲਗਾ ਦੇਵਾਂਗੇ ਅਤੇ ਇਹ ਲਗਾਉਣ ਤੋਂ ਬਾਅਦ ਇਸ ਨੂੰ ਅਸੀਂ ਸਾਈਡਾਂ ਤੋਂ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਸਾਈਡਾਂ ਤੋਂ ਫੋਲਡ ਮਾਰਨ ਤੋਂ ਬਾਅਦ ਇਹਦੇ ਉੱਪਰ ਫਿਰ ਵੇਸਣ ਦਾ ਘੋਲ ਚੰਗੀ ਤਰ੍ਹਾਂ ਲਗਾਵਾਂਗੇ ਅਤੇ ਬਾਅਦ ਵਿੱਚ ਇਸ ਨੂੰ ਅਸੀਂ ਉੱਪਰ ਤੋਂ ਲੈ ਕੇ ਨੀਚੇ ਨੂੰ ਰੋਲ ਕਰਨਾ ਸ਼ੁਰੂ ਕਰਾਂਗੇ। ਇਹਦਾ ਰੋਲ ਥੋੜ੍ਹਾ ਜਿਹਾ ਟਾਈਟਲੀ ਕਰ ਲੈਣਾ ਹੈ। ਮੇਰਾ ਫਸਟ ਵਾਲਾ ਰੋਲ ਥੋੜ੍ਹਾ ਜਿਹਾ ਲੂਜ਼ ਹੋ ਗਿਆ ਸੀ ਅਤੇ ਮੈਂ ਅਰਬੀ ਦੇ ਪੱਤਿਆਂ ਦੇ ਪਤੌੜ ਵੀ ਬਣਾਏ ਸੀ ਅਤੇ ਨਾਲ ਦੀ ਨਾਲ ਅਸੀਂ ਉਹਦੀ ਸਬਜ਼ੀ ਵੀ ਬਣਾਈ ਸੀ, ਅਤੇ ਜਦੋਂ ਅਸੀਂ ਇਹਨਾਂ ਨੂੰ ਗਰੇਵੀ 'ਚ ਐਡ ਕੀਤਾ ਸੀ ਤਾਂ ਉਹ ਥੋੜ੍ਹੇ ਖੁੱਲ੍ਹਣੇ ਸ਼ੁਰੂ ਹੋ ਗਏ ਸੀ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਟਾਈਟ ਰੋਲ ਕਰੋ ਤਾਂ ਕਿ ਇਹ ਗਰੇਵੀ ਵਿੱਚ ਜਾ ਕੇ ਖੁੱਲ੍ਹਣ ਨਾ। ਚੰਗੀ ਤਰ੍ਹਾਂ ਅਸੀਂ ਟਾਈਟਲੀ ਰੋਲ ਬਣਾ ਲਵਾਂਗੇ। ਹੁਣ ਇਹਨਾਂ ਨੂੰ ਅਸੀਂ ਸਟੀਮ ਕਰਾਂਗੇ। ਇਹਨਾਂ ਨੂੰ ਸਟੀਮ ਕਰਨ ਵਾਸਤੇ ਮੈਂ ਇਡਲੀ ਸਟੈਂਡ ਦਾ ਯੂਜ ਕਰਿਆ ਹੈ। ਤੁਹਾਡੇ ਕੋਲ ਕੋਈ ਸਟੀਮਰ ਪਲੇਟ ਹੈਗੀ ਹੈ ਜਿਹਦੇ ਵਿੱਚ ਛੇਕ ਹੋਣ ਤਾਂ ਤੁਸੀਂ ਉਹਦੇ ਵਿੱਚ ਕਰ ਸਕਦੇ ਹੋ, ਉਹਦੇ ਉੱਪਰ ਰੱਖ ਕੇ ਕਰ ਸਕਦੇ ਹੋ। ਕੜਾਹੀ ਵਿੱਚ ਇੱਕ ਪਾਣੀ ਪਾ ਕੇ ਅਤੇ ਅਸੀਂ ਗਰਮ ਕਰ ਲਿਆ ਸੀ। ਜਦੋਂ ਉਹਦੀ ਸਟੀਮ ਬਣਨੀ ਸ਼ੁਰੂ ਹੋ ਗਈ ਤਾਂ ਉਹਦੇ ਉੱਪਰ ਅਸੀਂ ਇਹ ਪਲੇਟ ਰੱਖ ਦਿੱਤੀ ਇੱਕ ਸਟੈਂਡ ਰੱਖ ਕੇ, ਅਤੇ ਹੁਣ ਅਸੀਂ ਦਸ ਬਾਰਾਂ ਮਿੰਟ ਇਹਨਾਂ ਨੂੰ ਸਟੀਮ ਕਰਨਾ ਹੈ ਅਤੇ ਇਹ ਸਟੀਮ ਹੋ ਚੁੱਕੇ ਨੇ ਅਤੇ ਦੇਖਿਆ ਕਿ ਇਹ ਪੱਕ ਚੁੱਕੇ ਨੇ ਅਤੇ ਅਸੀਂ ਇਹਨਾਂ ਨੂੰ ਅਸੀਂ ਕੜਾਹੀ ਵਿੱਚ ਹੁਣ ਕੱਢ ਲਵਾਂਗੇ। ਇਹ ਸਟੀਮ ਹੋ ਚੁੱਕੇ ਨੇ। ਜਦੋਂ ਚੰਗੀ ਤਰ੍ਹਾਂ ਇਹ ਖੁਸ਼ਕ ਜਿਹੇ ਹੋ ਜਾਂਦੇ ਨੇ, ਪਤਾ ਚੱਲ ਜਾਂਦਾ, ਕਲਰ ਵੀ ਚੇਂਜ ਹੋ ਜਾਂਦਾ ਹੈ ਕਿ ਸਟੀਮ ਹੋ ਚੁੱਕੇ ਨੇ। ਅਤੇ ਇਹਨਾਂ ਨੂੰ ਅਸੀਂ ਹੁਣ ਇਹਨਾਂ ਦੇ ਰਾਊਂਡ ਰਾਊਂਡ ਜਿਹੜੇ ਪੀਸ ਕੱਟ ਲਵਾਂਗੇ। ਜਿਵੇਂ ਰੋਲ ਬਣਾਇਆ ਹੈ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਅੱਧੇ ਅੱਧੇ ਇੰਚ ਦੇ ਗੈਪ 'ਤੇ ਅਸੀਂ ਕੱਟ ਲੈਣਾ ਹੈ। ਬਹੁਤੇ ਪਤਲੇ ਵੀ ਨਹੀਂ ਕੱਟਣੇ ਅਤੇ ਆਰਾਮ ਨਾਲ ਕੱਟ ਲਵਾਂਗੇ ਕਿ ਇਹਨਾਂ ਦੇ ਰੋਲ ਵੀ ਓਪਨ ਨਾ ਹੋਣ। ਅਤੇ ਇਹਨਾਂ ਨੂੰ ਹੁਣ ਅਸੀਂ ਜਾਂ ਅਸੀਂ ਡੀਪ ਫਰਾਈ ਕਰ ਸਕਦੇ ਹਾਂ ਜਾਂ ਸ਼ੈਲੋ ਫਰਾਈ ਕਰ ਸਕਦੇ ਹਾਂ, ਅਤੇ ਅਸੀਂ ਇਹਨਾਂ ਨੂੰ ਸ਼ੈਲੋ ਫਰਾਈ ਕਰਨ ਜਾ ਰਹੇ ਹਾਂ। ਉੱਧਰ ਕੜਾਹੀ ਵਿੱਚ ਅਸੀਂ ਪਕੌੜੇ ਬਣਾਉਣ ਲਈ ਤੇਲ ਗਰਮ ਕੀਤਾ ਹੋਇਆ ਸੀ। ਉੱਧਰੋਂ ਅਸੀਂ ਦੂਸਰੀ ਕੜਾਹੀ ਵਿੱਚ ਦੋ ਕੜਛੀਆਂ ਆਇਲ ਜਿਹੜਾ ਐਡ ਕਰ ਲਿਆ ਹੈ। ਕੜਾਹੀ ਥੋੜ੍ਹੀ ਜ਼ਿਆਦਾ ਗਰਮ ਹੋ ਗਈ ਹੈ, ਲੇਕਿਨ ਜ਼ਿਆਦਾ ਸੇਕ 'ਤੇ ਅਸੀਂ ਇਹਨਾਂ ਨੂੰ ਨਹੀਂ ਪਕਾਉਣਾ। ਅਸੀਂ ਮੀਡੀਅਮ ਟੂ ਲੋ ਗੈਸ ਜਿਹੜਾ ਆ ਰੱਖਣਾ ਹੈ ਇਹਦੇ ਵਾਸਤੇ ਅਤੇ ਹੌਲੀ ਹੌਲੀ ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਪਕਾਉਣਾ ਹੈ। ਹੁਣ ਸਾਰੇ ਇਹ ਰੋਲ ਜਿਹੜੇ ਅਸੀਂ ਕੱਟ ਲਏ ਨੇ, ਇਹਨਾਂ ਨੂੰ ਅਸੀਂ ਕੜਾਹੀ ਦੇ ਵਿੱਚ ਪਾ ਦਿਆਂਗੇ ਅਤੇ ਇਹਨਾਂ ਨੂੰ ਕ੍ਰਿਸਪੀ ਹੋਣ ਤੱਕ ਸ਼ੈਲੋ ਫਰਾਈ ਕਰਾਂਗੇ।
ਇਹ ਬਹੁਤ ਹੀ ਕ੍ਰਿਸਪੀ ਜਿਹੇ ਪਤੌੜ ਜਿਹੜੇ ਆ ਬਣਦੇ ਨੇ, ਪਕੌੜਿਆਂ ਵਾਂਗੂ ਲੱਗਦੇ ਨੇ, ਲੇਕਿਨ ਥੋੜ੍ਹਾ ਜਿਹਾ ਟੇਸਟ ਅਲੱਗ ਹੁੰਦਾ ਹੈ। ਇਹੀ ਰੈਸਪੀ ਅਸੀਂ ਪਾਲਕ ਦੇ ਪੱਤਿਆਂ 'ਤੇ ਵੀ ਬਣਾ ਸਕਦੇ ਹਾਂ। ਹੁਣ ਅਸੀਂ ਥੋੜ੍ਹੇ ਜਿਹੇ ਵਾਈਟ ਤਿਲ ਜਿਹੜੇ ਆ ਉਹ ਐਡ ਕੀਤੇ ਨੇ ਉੱਪਰ ਅਤੇ ਅਲਟ ਪਲਟ ਕੇ ਇਹਨਾਂ ਨੂੰ ਅਸੀਂ ਦੋਨੋਂ ਸਾਈਡ ਤੋਂ ਕ੍ਰਿਸਪੀ ਹੋਣ ਤੱਕ ਸੇਕ ਲਿਆ ਹੈ ਅਤੇ ਪਤੌੜ ਜਿਹੜੇ ਨੇ ਉਹ ਸਾਡੇ ਆਲਮੋਸਟ ਰੈਡੀ ਨੇ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢਾਂਗੇ ਅਤੇ ਸਰਵ ਕਰਾਂਗੇ। ਇੱਕ ਰੋਲ ਦੇ ਅਸੀਂ ਜਿਹੜੇ ਆ ਉਹ ਪੀਸਸ ਕੱਟ ਕੇ ਅਤੇ ਉਹ ਇਸ ਤਰ੍ਹਾਂ ਸ਼ੈਲੋ ਫਰਾਈ ਕਰ ਲਏ ਨੇ ਅਤੇ ਉਹ ਅਸੀਂ ਇਸੇ ਤਰ੍ਹਾਂ ਖਾਵਾਂਗੇ। ਸੌਸ ਦੇ ਨਾਲ ਅਸੀਂ ਖਾ ਸਕਦੇ ਹਾਂ, ਬਹੁਤ ਹੀ ਟੇਸਟੀ ਲੱਗਦੇ ਨੇ ਅਤੇ ਸਭ ਨੇ ਬਹੁਤ ਪਸੰਦ ਕੀਤੇ ਸੀ। ਲੇਕਿਨ ਦੂਸਰਾ ਜਿਹੜਾ ਰੋਲ ਹੈ, ਉਹਦੇ ਅਸੀਂ ਪੀਸ ਕੱਟ ਕੇ ਉਹਨੂੰ ਵੀ ਇਸੇ ਤਰ੍ਹਾਂ ਫਰਾਈ ਕਰ ਲਿਆ ਸੀ ਅਤੇ ਉਹਦੀ ਅਸੀਂ ਸਬਜ਼ੀ ਬਣਾਵਾਂਗੇ ਗਰੇਵੀ ਬਣਾ ਕੇ, ਅਤੇ ਬਹੁਤ ਹੀ ਟੇਸਟੀ ਜਿਹੜੀ ਇਹ ਰੈਸਪੀ ਬਣਦੀ ਹੈ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਨਾ। ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜੋ ਵੀ ਬਣਾ ਕੇ ਖਵਾਓ, ਘਰ ਬਣਾ ਕੇ ਖਵਾਇਆ ਕਰੋ। ਬਾਜ਼ਾਰ ਦਾ ਖਾਣਾ ਅਵੋਇਡ ਕਰਨਾ ਚਾਹੀਦਾ ਹੈ। ਰੈਸਪੀਜ਼ ਨੂੰ ਫੋਲੋ ਕਰੋ। ਸਾਡੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡੀ ਰੈਸਪੀਜ਼ ਕਿਵੇਂ ਲੱਗਦੀਆਂ ਨੇ ਤੁਹਾਨੂੰ। ਹੁਣ ਅਸੀਂ ਦੂਸਰਾ ਬੈਚ ਵੀ ਇਸੇ ਤਰ੍ਹਾਂ ਫਰਾਈ ਕਰ ਲਿਆ ਸੀ ਅਤੇ ਇਹਦੀ ਗਰੇਵੀ ਵੀ ਬਿਲਕੁਲ ਈਜ਼ੀ ਜਿਹੜੀ ਹੈ ਉਹ ਬਣ ਜਾਂਦੀ ਹੈ। ਜਿਵੇਂ ਅਸੀਂ ਆਲੂ ਮਟਰ ਜਾਂ ਮਟਰ ਪਨੀਰ ਦੀ ਗਰੇਵੀ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਗਰੇਵੀ ਤਿਆਰ ਕਰ ਲਈ ਹੈ ਅਸੀਂ। ਤੁਸੀਂ ਵੀ ਆਪਣੀ ਮਰਜ਼ੀ ਨਾਲ ਆਪਣੇ ਸਵਾਦ ਅਨੁਸਾਰ ਮਸਾਲੇ ਵਗੈਰਾ ਐਡ ਕਰਕੇ, ਟਮਾਟਰ, ਪਿਆਜ਼ ਅਤੇ ਅਦਰਕ, ਲਸਣ ਵਿੱਚ ਐਡ ਕਰਕੇ ਗਰੇਵੀ ਤਿਆਰ ਕਰ ਸਕਦੇ ਹੋ। ਅਤੇ ਇਹਦੇ ਵਿੱਚ ਹੁਣ ਅਸੀਂ ਸਾਰੇ ਪਤੌੜ ਜਿਹੜੇ ਆ ਦੂਸਰੇ ਬੈਚ ਵਾਲੇ ਉਹ ਐਡ ਕਰ ਦੇਣੇ ਨੇ ਅਤੇ ਦੋ ਕੁ ਮਿੰਟ ਪਕਾਉਣਾ ਹੈ ਅਤੇ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਵਧੀਆ ਲੱਗੀ ਹੋਏ ਤਾਂ ਰੈਸਪੀ ਜ਼ਰੂਰ ਸ਼ੇਅਰ ਕਰਿਓ ਅਤੇ ਬਣਾ ਕੇ ਜ਼ਰੂਰ ਟਰਾਈ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਫੁੱਲ ਵੀਡੀਓ ਵੇਖਣ ਵਾਸਤੇ। Bye bye.